ਕਿਸ ਤਰ੍ਹਾਂ ਗਾਜੀ ਗਲੋਤ ਕੀ ਹਮ ਲੋਗ ਸਰ ਮਾਰਕੀਟ ਵੀ ਕੀ ਉਹਨਾਂ ਨੇ ਡਾਇਰੈਕਟ ਆਕਰ ਕੇ ਉਹਨਾਂ ਨੇ ਟੋਲ ਬੰਦ ਕਰਿਆ ਆਕਰ ਕੇ ਸਿੱਧਾ ਟੋਲ ਬੰਦ ਕਰਿਆ ਪਸਾਨ ਜੁਨੀਅਨ ਦੇ ਸੀਗੇ ਸਿੱਧੂ ਪਰ ਬੋਲਦੇ ਸੀਗੇ ਉਹਨਾਂ ਨੇ ਆਕੇ ਹੁੱਲੜਵਾਜੀ ਕੀਤੀ ਕਿ ਅਸੀਂ ਇੱਥੇ ਅੱਜ ਕਟਾ-ਕੱਟੀ ਕੱਢਣਾ ਹੈ ਤੋਂ ਧਰਨਾ ਲਾ ਕੇ ਬਹਿੰਦੇ ਸੀਗੇ ਛੜਕ ਨੂੰ ਬਲਾਕ ਕਰਦੇ ਸੀਗੇ ਸਾਡੂ ਤਾਂ ਕੋਈ ਉਹਨਾਂ ਦੀ ਮੰਗਦਾ ਹੀ ਨਹੀਂ ਪਤਾ ਲੱਗੇ ਕੋਈ ਡਾਂਗ ਨਹੀਂ ਚੱਲੀ ਸਾਡੇ ਪੱਤਰਕਾਰ ਅਨਮੋਲ ਸਿੰਘ ਦੇ ਗਲਮੇ ਚ ਹੱਥ ਪਾਇਆ ਇੱਕ ਮੁੰਡੇ ਦਾ ਕੁਰਤਾ ਪਾੜਤਾ ਮਾਰੀਆਂ ਛੁਟਕਾਂ ਮਾਰੀਆਂ ਇੱਕ ਮੁੰਡੇ ਦੇ ਪੈਰ ਦੇ ਉੱਤੇ ਟਰੈਕਟਰ ਦਾ ਟਾਇਰ ਚੜਾਇਆ ਸਿੱਧੂਪੁਰ ਵਾਲੇ ਨੇ ਸਾਡੇ ਨਾਲ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਅਸੀਂ ਤਾਂ ਇਹ ਆਨੇ ਟੋਲ ਚੱਲੇ ਸਾਡੇ 25 30 ਮੁੰਡਿਆਂ ਦਾ ਰੁਜ਼ਗਾਰ ਹੈ ਟੋਲ ਚਲਾਉਣਾ ਹੀ ਚਲਾਉਣਾ ਹਰ ਹਾਲਤ ਚ ਚਲਾਉਣਾ ਹੈ ਬੋਲ ਦੇ ਮਸਲੇ ਤੇ ਤਾਂ ਸਿੱਧੂਪੁਰ ਵਾਲੇ ਵੀ ਟਲ ਬੋਲਣ ਲੱਪੇ ਬੋਲੀ ਜਾਣ ਮਾਮਲਾ ਵੀਰੇ ਗੱਲ ਇਹ ਆ ਵੀ ਇਹ ਤਾਂ ਇੱਕ ਨਾ ਨਜਾਇਜ਼ ਧੱਕਾ ਕਰ ਰਹੇ ਸੀ ਇਹ ਸਿੱਧੂਪੁਰਾ ਕਾ ਹੈਗਾ ਸਿੱਧੂਪੁਰ ਵਾਲੇ ਕਿਸਾਨ ਯੂਨੀਅਨ ਵਾਲੇ ਗੱਲ ਕੋਈ ਕੋਈ ਇਹਨਾਂ ਦੀ ਮੰਗ ਨਹੀਂ ਸੀ ਵੀਰੇ ਤੇ ਇਹਦਾ ਬਸ ਇੱਥੇ ਨਜਾਇਜ਼ ਹੀ ਆ ਕੇ ਧਰਨਾ ਲਾਉਣ ਲੱਗ ਗਏ ਅਜੇ ਸਾਡੇ ਇਹਨਾਂ ਬੰਦਿਆਂ ਨੇ ਆਖਿਆ ਕਰ ਮੁੰਡੇ ਜਿਹੜੇ ਕਰਮਚਾਰੀ ਹੈ ਕਿ ਤੁਸੀਂ ਇਹ ਕੰਮ ਥੋੜਾ ਗਲਤ ਹੈ ਕਿਸ ਗੱਲ ਨੂੰ ਲੈ ਕੇ ਧਰਨਾ ਲਾਉਂਦੇ ਸੀ ਵੀ ਇਹ ਟੋਲ ਪਲਾਜ਼ਾ ਬੰਦ ਕਰਾਉਣ ਦੀ ਬਾਤ ਉਹ ਮੰਗ ਗਏ ਕੀ ਪਤਾ ਜੀ ਉਹਨਾਂ ਨਾਲ ਕੀ ਉਹਨਾਂ ਦਾ ਕੋਈ ਰੀਜ਼ਨ ਨਹੀਂ ਦੱਸਿਆ ਨਾ ਨਾ ਕੁਝ ਵੀ ਦੱਸਿਆ ਜੀ ਉਹਨਾਂ ਨੇ ਕੁਝ ਵੀ ਦੱਸਿਆ ਕੀ ਹੋਇਆ ਕੀ ਇੱਥੇ ਅੱਜ ਜਿਹੜਾ ਵਿਵਾਦ ਹੋਇਆ ਕੀ ਹੋਇਆ ਕੀ ਸਾਰਾ ਮਾਮਲਾ ਕੀ ਹੋਇਆ ਹੈ ਵਿਵਾਦ ਵਿੱਚ ਟੱਲਿਆ ਨਾ ਬਾਦ ਵੀਰੇ ਮੁੜ ਕੇ ਹੱਥੋਂ ਪਾਈ ਹੋਏ ਆ ਸਾਡੇ ਬੰਦਿਆਂ ਦੇ ਜਿਹੜੇ ਮੁੰਡੇ ਮੁਲਾਜ਼ਮ ਹੈ ਇਹਨਾਂ ਦੇ ਵੀ ਉਹਨਾਂ ਨੇ ਛੋਟੀ ਛੱਟੀਆਂ ਮਾਰੀਆਂ ਆ ਮੇਰੇ ਵੀ ਤੁਸੀਂ ਆਪ ਦੇਖ ਲਓ ਮੇਰੇ ਵੀ ਲੀਡਰ ਉਹੜੇ ਪਾੜੇ ਛਡੋਂਦੇ ਆ ਆ ਹੋਇਆ ਇੱਕ ਤਾਂ ਨਿਬੜਿਆ ਕੀ ਹੁਣ ਨਿਬੜਿਆ ਕੁਝ ਨਹੀਂ ਗਾ ਟੂਲ ਚੱਲੂਗਾ ਸਾਡੇ ਪਿੰਡ ਦਾ ਫੈਸਲਾ ਪੰਚਾਇਤ ਦਾ ਫੈਸਲਾ ਪੂਲ ਅਸੀਂ ਬੰਦ ਨਹੀਂ ਹੋਣ ਦੇਣਾ ਚੱਲੂਗਾ ਠੋੜ। ਕਿਉਂਕਿ ਸਾਡੇ ਜਿਹੜੇ ਮੁੰਡੇ ਇਹ ਤੋਂ ਪਹਿਲਾਂ ਬਹੁਤ ਇਹਨਾਂ ਨੁਕਸਾਨ ਹੋ ਗਿਆ ਜਿਹੜੇ ਲੱਗੇ ਵੀ ਸਿੱਥੇ। ਇਹ ਪੰਨ ਤੋੜ ਵੀ ਹੋਈ ਹੈ। ਬਹੁਤ ਹੋਈ ਹੈ ਜੀ ਬਹੁਤ ਬਹੁਤ ਕੁਝ ਇਹਨਾਂ ਉਹ ਉਹਨਾਂ ਦੇ ਇੰਤਜ਼ਾਮ ਪੂਰਾ ਡੰਡੇ ਛੋਟੇ ਲੈ ਕੇ ਆਏ ਸੀ। ਬਾਤ ਐਸੀ ਹੈ ਕਿ ہمارا ਡੀਸੀਸ ਆਪਕੇ ਸਾਥ ਐਗਰੀਮੈਂਟ ਹੋਇਆ ਹੈ। ਬਾਤ ਹੋ ਚੁੱਕੀ ਹੈ ਕਿ ਅਸੀਂ 2 ਮਹੀਨੇ ਦੇ ਵਿੱਚ ਪੂਲ ਦਾ ਕੰਮ ਸ਼ੁਰੂ ਕਰਾਂਗੇ ਔਰ ਸਵਾ ਸਾਲ ਦੇ ਵਿੱਚ ਵਿੱਚ ਕੰਪਲੀਟ ਕਰਾਂਗੇ। ਜਦ ਇਹ ਬਾਤ ਯੂਨ ਇੱਕ ਯੂਨੀਅਨ ਕੇ ਸਾਥ ਹੋ ਗਈ ਡਕੌਂਦਾ ਕੇ ਸਾਥ ਤਾਂ ਅਸੀਂ ਸਿੱਧੂਪੁਰ ਵਾਲੇ ਆ ਕਰਕੇ ਉਸੇ ਚੀਜ਼ ਮੈਂ ਉਹਨਾਂ ਨੇ ਟ गाली गलोच की हम लोगों के साथ मारपीट भी की उन्होंने और ये डिपार्टमेंट ने उसने आकर के समझौता कराया अब कल तो क्यों क्यों आप मीटिंग है और ऐतराज क्यों जताया की उन्होंने तो उनका कहना तो ये की कि दस किलोमीटर फ्री दस किलोमीटर फ्री तो पहले ही करके रखे अपन ने उसके बीच में उन्होंने हमको ना पहले कोई मांग पत्र दिया और ना ही कुछ दिया वो डायरेक्ट आकर के उन्होंने टोल बंद कर दिया उसके पहले हमें कुछ मांग पत्र दे या कुछ दे कुछ जो भी कोई उनकी भी ये है उन्होंने हमें कहना चाहिए कि भाई हमारी ये ये है जो कुछ भी उनकी बात है वो किया जाए उन्होंने हमसे कोई किसी तरीके की बात नहीं की आकर के सीधा टोल बंद किया मान लो दस किलोमीटर फ्री किया जाएगा टोल जमा उनकी उनकी ऐसी कोई फिक्स मांग नहीं है उनका कहना यह है कि पुल का काम शुरू होगा पुल कंप्लीट होगा उसके बाद में टोल चलाया जाए जबकि हमने डी साहब को लिख के दिया हुआ है कि जो टोल का कलेक्शन आएगा उसी में हम पुल का काम कम्प्लीट करेंगे हमने पुल का टेंडर भी दे दिया है साथ ही साथ रोड बनाने के लिए भी टेंडर दे दिया है हमारा पूरा नए सिरे से काम चल रहा है रोड बनाने को वो सर वो जो अमाउंट है सर वो कोई ऐसा कोई बाहर नहीं है वो जैसे ही बनेगा उसके हिसाब से वो किया जाएगा अमाउंट फिक्स नहीं है लेकिन दो साल से पहले टोल बन था अभी करीब पंद्रह या बीस दिन पहले ही चालू हुआ है अभी तो उसमें कलेक्शन हो जाएगा लगता है आपको जो कलेक्शन आ रहा है सर उसके बीच में हम एक अकाउंट बनाया गया है के लिए उसी में पूरा कलेक्शन डिपोजिट हो रहा है काम शुरू हो जाना है सारा। जल्दी काम शुरू होगा उसका हमने टेंडर दे दिया है प्रशासन के नाल की गल बात हुई है प्रशासन ने कल की मीटिंग रखी है कल डीसी साहब के साथ तीन बजे मीटिंग रखी है उस बीच में पूरा फाइनल हो जाएगा टोल चलता रहना या बंद रह अब देखते क्या होता है ਤਹਾਜਾ ਕੋ ਕਲੀਅਰ ਨਹੀਂ ਹੋ ਰਹੀ ਕੋਈ ਕਲੀਅਰ ਨਹੀਂ ਹੈ ਅੱਜ ਜੋ ਮਸਲਾ ਆਪਣੇ ਟੋਲ ਤੇ ਹੋਇਆ ਹੀ ਉਹਨਾਂ ਦੀ ਕੋਈ ਖਾਸ ਮੰਗ ਨਹੀਂ ਸੀ ਤੇ ਉਹਨਾਂ ਨੇ ਆ ਕੇ ਹੁੱਲੜਬਾਜੀ ਜ਼ਿਆਦਾ ਕੀਤੀ ਕਿਹਨਾਂ ਨੇ ਹੁੱਲੜਬਾਜੀ ਕੀਤੀ ਜੇ ਉਹ ਕਿਸਾਨ ਜੁਨੀਅਨ ਦੇ ਸੀਗੇ ਸਿੱਧੂ ਪਰ ਬੋਲਦੇ ਸੀਗੇ ਉਹਨਾਂ ਨੇ ਆ ਕੇ ਹੁੱਲੜਬਾਜੀ ਕੀਤੀ ਉਹਨਾਂ ਦੇ ਵਿੱਚੋਂ ਕੁਝ ਬੰਦੇ ਤਾਂ ਇੱਥੋਂ ਤੱਕ ਵੀ ਪਿੰਡ ਨੂੰ ਧੌਂਕੀਆਂ ਦੇ ਗਏ ਕਿ ਅਸੀਂ ਇੱਥੇ ਅੱਜ ਕਟਾ-ਕੱਟੀ ਕੱਢਣਾ ਹੈ ਦੂਜੀ ਗੱਲ ਕਿ ਤੁਮ ਕਿਹਨਾਂ ਦਿੱਤੀਆਂ ਜੀ ਹੁੱਲੜਬਾਰੀ ਕਿਉਂ ਕੀਤੀ ਗਈ ਉਹਨਾਂ ਨੂੰ ਹੁੱਲੜਬਾਜੀ ਉਹ ਧਰਨਾ ਲਾ ਕੇ ਬੈ ਬੈਂਦੇ ਸੀਗੇ ਟੋਲ ਨੂੰ ਬਲਾਕ ਛੜਕ ਨੂੰ ਬਲਾਕ ਕਰਦੇ ਸੀ ਵੀ ਅਸੀਂ ਕਰਨ ਨਹੀਂ ਦਿੱਤਾ ਸੀ ਕਿਸ ਕਰਦੇ ਕੀ ਸੀ ਜੀ ਕਰਨ ਉਹ ਸਾਡੂ ਤਾਂ ਕੋਈ ਉਹਨਾਂ ਦੀ ਮੰਗਦਾ ਹੀ ਨਹੀਂ ਪਤਾ ਲੱਗੇ ਜੇ ਤਾਂ ਮੰਗ ਕੋਈ ਆ ਕੇ ਰੱਖ ਦੇ ਫਿਰ ਤਾਂ ਆਪਾਂ ਸਮਝਦੇ ਕੋਈ ਬਹਿ ਕੇ ਗੱਲ ਨਿਵੇੜਦੇ ਉਹਨਾਂ ਨੇ ਕੋਈ ਮੰਗ ਰੱਖੀ ਨਹੀਂ ਅਨਸਾਰ ਬਸ ਐ ਹੀ ਹੋ ਗਿਆ ਵੀ ਅਸੀਂ ਤਾਂ ਟੋਲ ਬੰਦ ਕਰਨਾ ਕਿਤੇ ਕਹਿੰਦੇ ਤੱਕਾ ਮੁਕੀ ਡਾਂਗਾ ਵੀ ਚੱਲੀਆਂ ਹੈਗੀਆਂ ਕੋਈ ਡਾਂਗ ਨਹੀਂ ਚੱਲੀ ਸਿਰਫ ਉਹਨਾਂ ਦੀ ਸਾਡੇ ਪੱਤਰਕਾਰ ਅਨਮੋਲ ਸਿੰਘ ਦੇ ਵੀ ਗਲਮੇ ਤੇ ਹੱਥ ਪਾਇਆ ਇੱਕ ਮੁੰਡੇ ਦਾ ਕੁੜਤਾ ਪਾੜਤਾ ਇੱਕ ਮੁੰਡੇ ਦੇ ਪੈਰ ਦੇ ਉੱਤੇ ਟਰੈਕਟਰ ਦਾ ਟਾਇਰ ਚੜਾਇਆ ਇਹ ਉਹਨਾਂ ਦੇ ਖੁਦ ਉਹਨਾਂ ਦੇ ਬੰਦਿਆਂ ਨੇ ਕੀਤਾ ਹੈ ਯਾਨੀ ਕਿ ਸਿੱਧੂਪੁਰ ਵਾਲਾ ਨਹੀਂ ਸਿੱਧੂਪੁਰ ਵਾਲੇ ਨਹੀਂ ਉਹ ਹੁਣ ਨਿਬੜਿਆ ਕੀ ਹੈ ਜੀ ਇਹ ਹੁਣ ਹਜੇ ਇਹਨਾਂ ਨੇ ਪ੍ਰਸ਼ਾਸਨ ਨੇ ਕੱਲ ਦਾ ਟੈਂਸ਼ਨ ਨੂੰ ਦਿੱਤਾ ਜੀ ਤੇ ਕੱਲ ਨੂੰ ਕੋਈ ਮਸਲਾ ਹੱਲ ਹੁੰਦਾ ਤਾਂ ਫਿਰ ਅਸੀਂ ਕੋਈ ਉਹ ਜਿਹਾ ਮੰਗ ਨਹੀਂ ਰੱਖੀ ਤੁਹਾਡੇ ਅੱਗੇ ਵੀ ਅਸੀਂ ਸਾਡੇ ਅੱਗੇ ਤਾਂ ਸਾਡੇ ਨਾਲ ਤਾਂ ਗੱਲਬਾਤ ਹੀ ਨਹੀਂ ਕੀਤੀ ਉਹਨਾਂ ਨੇ ਅੱਛਾ ਕੋਈ ਗੱਲਬਾਤ ਹਾਂਜੀ ਪਹਿਲਾਂ ਜਿਹੜੀ ਜੁਨੀਅਨ ਐਥੋਂ ਉੱਠ ਕੇ ਗਈ ਹੈ ਨਾ ਕੋਈ ਉਹਨਾਂ ਨੇ ਸਾਨੂੰ ਪੰਚਾਇਤ ਨੂੰ ਸੱਦਿਆ ਕਿਸੇ ਨੂੰ ਨਹੀਂ ਪੰਚਾਇਤ ਦਾ ਬੰਦਾ ਕੋਈ ਨਹੀਂ ਸੱਦਿਆ ਤੇ ਉਹਨਾਂ ਨੇ ਵੀ ਇੰਨਾ ਨਾ ਟੋਲ ਵਾਲਾ ਨਾ ਆਪ ਦਾ ਮਸਲਾ ਹੱਲ ਕਰਕੇ ਉਹ ਵੀ ਤੁਰਦੇ ਬਣੇ ਪਿੰਡ ਦੀ ਕੀ ਮੰਗ ਸੀਗੀ ਜੀ ਪਿੰਡ ਦੀ ਮੰਗ ਤਾਂ ਇਹ ਹੀ ਹੈ ਸਾਡੀ ਜਗ੍ਹਾ ਅਸੀਂ ਤਾਂ ਇਹ ਆਨੇ ਟੋਲ ਚੱਲੇ ਸਾਡੇ 25 30 ਮੁੰਡਿਆਂ ਦਾ ਰੁਜ਼ਗਾਰ ਹੈ ਉਹ ਰੁਜ਼ਗਾਰ ਚੱਲੇ ਬੇਰੁਜ਼ਗਾਰ ਫਿਰਦੇ ਜੇ ਬੇਰੁਜ਼ਗਾਰ ਫਿਰਦੇ ਆ ਉਹ ਨਸ਼ਿਆਂ ਤੇ ਵੀ ਲੱਗਣਗੇ ਚੋਰੀਆਂ ਤੇ ਵੀ ਲੱਗਣਗੇ ਅਸੀਂ ਤਾਂ ਇਹ ਆਨੇ ਟੋਲ ਚਲਾਉਣਾ ਹੀ ਚਲਾਉਣਾ ਹਰ ਹਾਲਤ ਚਲਾਉਣਾ ਹੈ ਮੁੰਡਿਆਂ ਨੂੰ ਰੁਜ਼ਗਾਰ ਦੇਣਾ ਹੈ ਬਾਕੀ ਪਿੰਡ ਦੀ ਇਤੋਂ ਸਵਾਰੀ ਚੜ੍ਹਨ ਦਾ ਸਾਨੂੰ ਬਹੁਤ ਫਾਇਦਾ ਹੈ ਕਿੰਨੇ ਮੁੰਡੇ ਕੰਮ ਕਰਦੇ ਪਿੰਡ ਦੇ ਇੱਥੇ ਅੰਦਾਜ਼ੇ ਨਾਲ ਹੋਣਗੇ 25 ਤੋਂ 30 ਮੁੰਡੇ ਹੋਣਗੇ ਕੁਝ ਸੜਕ ਦੇ ਪਾਸੇ ਵੀ ਜੋ ਮੁੰਡੇ ਆ ਬੰਦੇ ਜਿਹੜੇ ਬੇਰੁਜ਼ਗਾਰ ਆਈ ਬੁੱਢੇ ਕੁਝ ਸੜਕ ਦੇ ਪਾਸੋਂ ਬੂਹਿਆਂ ਕਾਹ ਫਸ ਉਹ ਵਰਤੀ ਇੱਕ ਇਹਦਾ ਸਿਰਫ ਪੁਲ ਬਣਾਉਣ ਨੂੰ ਲੈ ਕੇ ਹੈਗਾ ਉਹ ਵੀ ਕਿਤੇ ਕੋਈ ਮਸਲਾ ਹੈਗਾ ਹੈ ਧਿਆਨ ਚੁੱਕ ਪੁਲ ਬਣਾਉਣ ਦਾ ਮਸਲਾ ਹੈਗਾ ਹੀ ਪਰ ਉਹਦਾ ਟਾਈਮ ਆ ਹਜੇ ਜਿਹੜਾ ਟਾਈਮ ਪ੍ਰਸ਼ਾਸਨ ਨੇ ਦਿੱਤਾ ਉਹ ਟਾਈਮ ਹਜੇ ਤੱਕ ਪੂਰਾ ਹੋਇਆ ਨਹੀਂ ਪਰ ਉਸ ਤੋਂ ਪਹਿਲਾਂ ਪਹਿਲਾਂ ਇਹ ਬਣ ਜੂਗਾ ਇਸ ਮਸਲੇ ਮਸਲੇ ਤੇ ਤਾਂ ਟੋਲ ਤੇ ਪੁਲ ਦੇ ਮਸਲੇ ਤੇ ਤਾਂ ਇਹ ਦੂਪਰ ਵਾਲੇ ਵੀ ਚਲੋ ਬੋਲਣ ਲੱਪੇ ਬੋਲੀ ਜਾਣ ਪਰ ਜਿਹੜੀ ਸਾਡੇ ਪਿੰਡ ਦੀਆਂ ਕੁੜੀਆਂ ਵਿੱਚ ਮਰੀਆਂ ਉਹਨਾਂ ਬਾਰੇ ਇਹਨਾਂ ਨੇ ਕੋਈ ਸਵਾਲ ਨਹੀਂ ਰੱਖਿਆ ਵੀ ਉਹਨਾਂ ਨੂੰ ਭਈ ਮੁਆਵਜ਼ਾ ਦਵਾਈਏ ਜਾਂ ਕਿਵੇਂ ਐ ਕਿਵੇਂ ਇਹ ਇੱਕ ਕੁੜੀ ਦੀ ਡੈਥ ਹੋਈ ਹੈ ਇੱਕ ਕੁੜੀ ਬਚ ਗਈ ਜਿਹੜੀ ਪਹਿਲਾਂ ਦਿੱਤੇ ਬੰਦੀ ਨੇ ਧਰਨ ਲਾਇਆ ਸੀ ਉਹ ਵੀ ਪੁਲ ਨੂੰ ਲੈ ਕੇ ਲਾਇਆ ਸੀ ਉਹ ਵੀ ਪੁਲ ਨੂੰ ਲੈ ਕੇ ਲਾਇਆ ਸੀ ਉਹ ਉਹਨਾਂ ਨਾਲ ਸਮਝੌਤਾ ਹੋ ਗਿਆ ਥੋੜਾ ਜਿਹਾ ਮਹੀਨਾ ਡੇਢ ਮਹੀਨਾ ਹੋਇਆ ਹੈ